ਥੱਕ ਗਏ ਜੀ ਪਹਾੜੀ ਰਾਜੇ। ਉਹਨਾਂ ਇੱਕ ਹੀ ਸ਼ਬਦ ਵਰਤਦੇ ਜੀ, ਬਾਈ ਧਾਰ ਦੇ ਰਾਜੇ। ਇਹ ਬਾਈ ਧਾਰ ਦੇ ਰਾਜਿਆਂ ਦਾ ਮਤਲਬ ਕੀ? ਵੈਸੇ ਧਾਰ ਦਾ ਮਤਲਬ ਹੁੰਦਾ ਜੀ ਏਰੀਆ। ਇਹ ਆਪਾਂ ਇਦਾਂ ਕਹਿ ਸਕਦੇ ਹਾਂ, ਨਾਂ ਸੀ ਕਸ਼ਮੀਰ ਤੋਂ ਲੈ ਕੇ ਤੇ ਸ਼੍ਰੀਨਗਰ ਤੱਕ ਇਹਨਾਂ ਦਾ ਜਿਹੜਾ ਇਹ ਇਹ ਬਾਈ ਧਾਰਿਆਂ ਬਾਈ ਧਾਰ ਰਾਜਿਆਂ ਦਾ ਜਿਹੜਾ ਸੰਬੰਧ ਜੁੜਦਾ ਸੀ। ਧਾਰ ਦਾ ਮਤਲਬ ਹੁੰਦਾ ਹੈ ਵੀ ਜਿਸ ਪਾਣੀ ਦੀ ਧਾਰ ਜਿੱਥੋਂ ਤੱਕ ਚੱਲ ਰਹੀ ਏ, ਉਹ ਰਾਜੇ ਦਾ ਓਨਾ ਕੁ ਏਰੀਆ ਹੁੰਦਾ ਸੀ। ਭਾਵ ਕਿ ਕਹਿ ਲਓ ਕਿ ਉਨੀ ਕੁ ਉਹਦੀ ਰਿਆਸਤ ਹੁੰਦੀ ਸੀ, ਸੌਖੇ ਸ਼ਬਦਾਂ 'ਚ ਸਮਝ ਲਓ। ਭੀਮ ਚੰਦ ਦਾ ਜਿਹੜਾ ਮੁੰਡਾ ਸੀ ਅਜਮੇਰ ਚੰਦ, ਇਹ ਸੱਤ ਧਾਰਾਂ ਦਾ ਰਾਜਾ ਸੀ। ਭਾਵ ਕਿ ਇਹਦਾ ਜਿਹੜਾ ਇਲਾਕਾ ਸੀ ਸਭ ਤੋਂ ਵੱਡਾ ਸੀ। ਭੀਮ ਚੰਦ ਦੇ ਮੁੰਡੇ ਦਾ ਅਜਮੇਰ ਚੰਦ ਸੱਤ ਧਾਰਾਂ ਦਾ ਰਾਜਾ ਸੀ। ਪਹਾੜੀ ਰਾਜੇ ਇਕੱਠੇ ਹੋਏ, ਸਰਹੰਦ ਦੀਆਂ ਫੌਜਾਂ, ਦਿੱਲੀ ਦੀਆਂ ਫੌਜਾਂ, ਸਾਰਿਆਂ ਨੇ ਸਲਾਹ ਮਸ਼ਵਰਾ ਕੀਤਾ ਵੀ ਇਦਾਂ ਤੇ ਅਸੀਂ ਆਪਾਂ ਕਿਲ੍ਹਾ ਖਾਲੀ ਨਹੀਂ ਕਰਾ ਸਕਦੇ ਜੇ ਵੱਖ-ਵੱਖ ਜਾ ਕੇ ਲੜਾਂਗੇ, ਤੇ ਕਿਉਂ ਨਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਬੇਨਤੀ ਸੁਣਿਓ ਜੀ ਧਿਆਨ ਨਾਲ, ਇਹ ਉਹੀ ਉਹੀ ਪਹਾੜੀ ਰਾਜੇ ਨੇ ਜਿਨ੍ਹਾਂ ਦੇ ਵਡੇਰਿਆਂ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਵਾਇਆ ਸੀ। ਤਾਰਾ ਚੰਦ, ਤਾਰਾ ਚੰਦ ਦਾ ਅੱਗਿਓਂ ਪੁੱਤਰ ਸੀ ਦੀਪ ਚੰਦ। ਇਹ ਦੋਵੇਂ ਭਾਵਨਾ ਵਾਲੇ ਪਹਾੜੀ ਰਾਜੇ ਸਨ। ਦੀਪ ਚੰਦ ਦਾ ਅੱਗਿਓਂ ਮੁੰਡਾ ਸੀ ਭੀਮ ਚੰਦ, ਤੇ ਭੀਮ ਚੰਦ ਦਾ ਅੱਗਿਓਂ ਮੁੰਡਾ ਹੈ ਅਜਮੇਰ ਚੰਦ। ਤੇ ਜਦੋਂ ਭੰਗਾਣੀ ਦਾ ਯੁੱਧ ਹੋਇਆ, ਭੀਮ ਚੰਦ ਚੜ੍ਹਾਈ ਕਰਕੇ ਆਇਆ ਸੀ। ਮੈਂ ਕਹਿੰਨਾ ਇੰਨੀ ਅਕਿਰਤ ਘਣਤਾ, ਅਜੇ ਤੁਸੀਂ ਖਿਆਲ ਕਰਨਾ ਗਿਆਰਾਂ ਸਾਲ ਹੋਏ ਐ, ਗਿਆਰਾਂ ਸਾਲ। ਇਹ ਸੋਲਾਂ ਸੌ ਛਿਆਸੀ ਦੀ ਇਹ ਜੰਗ ਹੁੰਦੀ ਹੈ ਭੰਗਾਣੀ ਦਾ ਯੁੱਧ, ਪਹਿਲਾ ਯੁੱਧ ਮਹਾਰਾਜ ਨੇ ਜਿਹੜਾ ਲੜਿਆ ਸੀ। ਪਹਾੜੀ ਰਾਜੇ ਚੜ੍ਹ ਕੇ ਆਏ ਸਨ। ਤੁਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਾਦਾ ਜੀ ਕੌਣ ਨੇ? ਛੇਵੇਂ ਪਾਤਸ਼ਾਹ ਜੀ। ਤੇ ਜਿਹਦੇ ਦਾਦੇ ਨੇ ਜਿਹਦੇ ਦਾਦਿਆਂ ਨੂੰ ਗਵਾਲੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਛਡਾਇਆ ਹੋਵੇ, ਇੰਨੀ ਅਕਿਰਤ ਘਣਤਾ ਮਨ ਦੇ ਵਿੱਚ ਆਈ। ਖਲੋਣਾ ਤੇ ਪਹਾੜੀ ਰਾਜਿਆਂ ਨੂੰ ਚਾਹੀਦਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ, ਪਰ ਵੇਖੋ ਨਾ ਸ਼ੁਕਰੇ ਕਿੰਨੇ ਨਿਕਲੇ। ਭੰਗਾਣੀ ਦੇ ਯੁੱਧ ਦੇ ਵਿੱਚ ਵੀ ਆ ਕੇ ਭੀਮ ਚੰਦ ਨੇ ਲੜਾਈ ਕੀਤੀ ਮਹਾਰਾਜ ਦੇ ਨਾਲ। ਤੇ ਖਿਆਲ ਕਰਿਆ ਜੇ, ਉਸ ਤੋਂ ਬਾਅਦ ਜਿੰਨੀਆਂ ਲੜਾਈਆਂ ਹੋਈਆਂ ਨੇ ਪਹਾੜੀ ਰਾਜਿਆਂ ਦੇ ਨਾਲ ਹੀ ਹੋਈਆਂ ਨੇ, ਇਹਨਾਂ ਬ੍ਰਾਹਮਣਾਂ ਦੇ ਨਾਲ। ਅਸੀਂ ਤੇ ਇੱਕ ਕਮਿਊਨਿਟੀ ਨੂੰ ਬਦਨਾਮ ਕਰੀ ਜਾਂਦੇ ਹਾਂ ਜੀ। ਇੱਥੇ ਕਮਿਊਨਿਟੀ ਵਾਲਾ ਮਸਲਾ ਨਹੀਂ, ਜਾਂ ਕੋਈ ਹਿੰਦੂ ਹੋਵੇ ਜਾਂ ਕੋਈ ਮੁਸਲਮਾਨ ਹੋਵੇ, ਮਸਲਾ ਤੇ ਵਿਚਾਰਧਾਰਾ ਦਾ ਸੀ। ਹੁਣ ਇਹ ਪਹਾੜੀ ਰਾਜੇ ਉਹ ਨੇ ਜਿਹੜੇ ਇੱਧਰ ਇਸਲਾਮ ਵੱਲ ਹੋ ਗਏ, ਇਕੱਠੇ ਹੋ ਗਏ। ਛੋਟਾ ਜਿਹਾ ਖਿੱਤਾ ਹੈ, ਉਹ ਉਹਨੂੰ ਬਾਰ-ਬਾਰ ਢਾਉਣਾ ਚਾਹੁੰਦੇ ਨੇ। ਚੜ੍ਹਦੀ ਕਲਾ ਜਿਹੜੀ ਸੀ ਨਾ, ਚੜ੍ਹਦੀ ਕਲਾ, ਨਗਾਰਾ ਵੱਜਦਾ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੀਲੇ ਦਾ ਸਵਾਰ, ਸਿਰ ਤੇ ਕਲਗੀ ਲੱਗੀ ਹੋਈ, ਹੱਥ 'ਚ ਕਿਰਪਾਨ ਫੜੀ ਹੋਈ, ਉਹ ਪਹਾੜੀ ਰਾਜੇ ਨੂੰ ਚੰਗੀ ਨਹੀਂ ਸੀ ਲੱਗਦੀ। ਉਸ ਸਮੇਂ ਦੀ ਸਰਕਾਰ ਨੂੰ ਚੰਗੀ ਨਹੀਂ ਸੀ ਲੱਗਦੀ ਜੀ, ਉਹ ਭਾ ਨਹੀਂ ਸੀ ਰਹੀ। ਇਸੇ ਕਰਕੇ ਉਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ ਤੇ ਮਈ ਮਹੀਨੇ ਦਾ, ਮਈ ਮਹੀਨੇ ਤੋਂ ਸ਼ੁਰੂ ਹੋ ਗਿਆ ਜੀ, ਇਹ ਚਿੱਤ 'ਚ ਰੱਖਿਓ, ਗਰਮੀਆਂ ਤੋਂ ਲੈ ਕੇ ਆ ਦਸੰਬਰ ਦਾ ਮਹੀਨਾ, ਛੇ ਪੋਹ ਆ ਵੀਹ ਦਸੰਬਰ, ਛੇ ਪੋਹ ਵਾਲੀ ਰਾਤ ਅੱਧੀ ਕੁ ਰਾਤ ਨੂੰ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ। ਉਹਨੂੰ ਛੱਡਣ ਦਾ ਕਾਰਨ ਮੈਂ ਤੁਹਾਡੇ ਨਾਲ ਸਿਰਫ ਸਾਂਝਾ ਕਰਨਾ ਹੈ, ਕਿਉਂ ਛੱਡਿਆ। ਇੱਕ ਦੋ ਵਾਰ ਅੱਗੇ ਵੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਉਦੋਂ ਵੀ ਪਹਾੜੀ ਰਾਜੇ ਨੇ ਕਸਮਾਂ ਖਾਧੀਆਂ ਸੀ, ਇੱਕ ਵਾਰ ਨਹੀਂ। ਹਰ ਸਿੰਘ ਕੋ ਧੋਖਾ ਦਿਆ ਪੈਮਾਂ ਸ਼ਿਕਨੋਂ ਨੇ, ਬੇਰਹਿਮੋਂ ਨੇ, ਬੇਧਰਮੋਂ ਨੇ, ਇਹ ਮਾਂ ਸ਼ਿਕਨੋਂ ਨੇ। ਇਹ ਹੈ ਹੀ ਅੰਦਰ ਵੀ ਧੋਖਾ ਹੈ ਤੇ ਬਾਹਰ ਵੀ ਧੋਖਾ ਹੈ, ਛਲ ਤੇ ਕਪਟ ਹੈ। ਪਰਮਾਨੰਦ ਬ੍ਰਾਹਮਣ ਗਿਆ ਸਤਿਗੁਰੂ ਜੀ ਦੇ ਅੰਦਰ, ਉੱਥੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਮੁਸਲਮਾਨ ਗਿਆ। ਪੰਡਿਤ ਪਰਮਾਨੰਦ ਨੇ ਮੂੰਹ ਦੇ ਵਿੱਚ ਤੀਲਾ ਪਾਇਆ ਸੀ, ਇੱਕ ਥਾਲੀ ਲਈ ਆਟੇ ਦੀ ਗਾਂ ਬਣਾਈ ਸੀ। ਹੁਣ ਤੀਲਾ ਪਾਉਣ ਦਾ ਮਤਲਬ ਸੀ ਨਿਮਰਤਾ ਜੀ, ਕਿ ਨਿਮਰਤਾ ਸਹਿਤ ਅਸੀਂ ਤੁਹਾਨੂੰ ਬੇਨਤੀ ਕਰਨ ਕਰਨ ਆਏ ਹਾਂ ਮਹਾਰਾਜ ਜੀ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ, ਆ ਦੁਨੀਆ ਦੇ ਪੱਖ ਤੋਂ ਭਾਵੇਂ ਗਾਂ ਹੋਏਗੀ ਪਰ ਸਾਡੀ ਤੇ ਮਾਂ ਹੈ, ਅਸੀਂ ਇਹਨੂੰ ਮਾਂ ਦਾ ਦਰਜਾ ਦਿੰਨੇ ਆ। ਸਤਿਗੁਰੂ ਕਿਰਪਾ ਕਰੋ, ਤੁਸੀਂ ਹੁਣ ਆ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਆ ਕਸਮ ਚੁੱਕੀਆਂ ਜੇ ਅਸੀਂ ਧਾਰਮਿਕ ਆਪਣੇ ਜਿਹੜੇ ਸਾਡੇ ਚਿੰਨ੍ਹ ਨੇ। ਤੇ ਭਾਈ ਦਇਆ ਸਿੰਘ ਜੀ ਤੇ ਮਾਤਾ ਗੁਜਰ ਕੌਰ ਲਾਗੇ ਖੜੇ ਸਨ। ਮਾਤਾ ਗੁਜਰ ਕੌਰ ਨੇ ਅੱਗਿਓਂ ਆਖਿਆ, ਬੇਟਾ ਪੁੱਤਰ ਜੀ, ਕੀ ਇਹ ਗਾਂ ਦੀ ਕਸਮ ਖਾ ਰਹੇ ਨੇ ਕਿ ਸਾਨੂੰ ਇਹਨਾਂ ਤੇ ਯਕੀਨ ਕਰਨਾ ਚਾਹੀਦਾ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਸ ਕੇ ਪਤਾ ਕੀ ਕਹਿੰਦੇ? ਕਹਿੰਦੇ ਇਹਾ ਤਾਂ ਪਸ਼ੂ ਹੈ, ਇਸ ਦਾ ਕਿਆ ਵਸਾਹ, ਇਹ ਤੇ ਪਸ਼ੂ ਹੀ ਹੈ, ਇਹਦਾ ਕੀ ਵਸਾਹ ਜੀ। ਹੁਣ ਅਨੰਦਪੁਰ ਛੱਡਣ ਤੋਂ ਪਹਿਲਾਂ ਇੱਕ ਹੋਰ ਇੱਕ ਘਟਨਾ ਬੜੀ ਕਮਾਲ ਦੀ ਹੁੰਦੀ ਹੈ। ਸਤਿਗੁਰੂ ਜੀ ਨੇ ਇਦਾਂ ਕੀਤਾ, ਇੱਕ ਗੱਡਾ ਲਿਆ, ਉਹਦੇ ਵਿੱਚ ਟੁੱਟੇ ਭੱਜੇ ਜਿੱਦਾਂ ਕੋਈ ਚੀਜ਼ਾਂ ਘਰਾਂ ਦੇ ਵਿੱਚ ਪਈਆਂ ਹੁੰਦੀਆਂ ਨੇ, ਕਿਉਂਕਿ ਉੱਥੇ ਮਹਾਰਾਜ ਦੇ ਕਹਿੰਦੇ ਕਹਾਉਂਦੇ ਘੋੜੇ ਵੀ ਮਰ ਗਏ ਸਨ ਜੀ। ਪ੍ਰਸਾਦੀ ਹਾਥੀ ਜਿਹੜਾ ਰਾਜਾ ਰਤਨ ਰਤਨ ਚੰਦ ਨੇ ਭੇਟ ਕੀਤਾ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਸਭ ਖਤਮ ਹੋ ਗਏ ਸਨ। ਭੁੱਖ ਭੁੱਖੇ ਸਨ, ਪਿਆਸੇ ਸਨ। ਲਿਖਿਆ ਨਾ, ਪਿਆਸੇ ਵੀ ਥੇ, ਭੂਖ ਵੀ ਕਮਾਲ ਕੀ ਥੀ, ਥੀ ਮੁਕਤਸਰ ਕੀ ਫੌਜ ਉਹ ਵੀ ਨਿਢਾਲ ਸੀ। ਮੁਕਤਸਰ ਦਾ ਮਤਲਬ ਹੁੰਦਾ ਜੀ ਜਿੱਦਾਂ ਰਾਤ ਚੜ੍ਹੀ, ਸਵੇਰ ਹੋ ਰਹੀ ਹੈ, ਥੋੜੀ ਥੋੜੀ ਟਾਈਮ ਦੇ ਨਾਲ ਸਵੇਰ ਹੋਈ ਜਾਵੇ, ਰਾਤ ਘਟਦੀ ਜਾਵੇ ਤੇ ਉਹਨੂੰ ਅਸੀਂ ਮੁਖਤਸਰ ਕਹਿ ਦਿੰਦੇ। ਹੁਣ ਜਿੰਨੀ ਫੌਜ ਸੀ ਅੰਦਰ ਘਟਦੀ ਜਾ ਰਹੀ ਸੀ, ਕੁਝ ਭੁੱਖੇ ਸਨ, ਪਿਆਸੇ ਸਨ, ਭੁੱਖ ਪਿਆਸ ਦੇ ਨਾਲ ਹੀ ਕੌਮ ਦੇ ਯੋਧਿਆਂ ਨੇ ਸ਼ਹੀਦੀਆਂ ਪਾ ਲਈਆਂ ਜੀ। ਜਿਹੜੀ ਮੈਂ ਬੇਨਤੀ ਕਰਨ ਜਾ ਰਿਹਾ, ਸਤਿਗੁਰੂ ਜੀ ਨੇ ਦੱਸਿਆ ਵੀ ਇਹ ਭਰੋਸੇਯੋਗ ਨਹੀਂ, ਫਿਰ ਵੀ ਗੱਡੇ ਬਾਹਰ ਭੇਜੇ, ਉੱਤੇ ਦੁਸ਼ਾਲਾ ਕੀਮਤੀ ਪਾਇਆ ਤੇ ਉਹਨਾਂ ਨੇ ਲੁੱਟ ਲਿਆ ਜੀ। ਪਤਾ ਲੱਗਿਆ ਜੀ, ਮਨ ਦੇ ਵਿੱਚ ਇੱਕ ਭਾਵਨਾ ਹੈ ਕਿ ਪਤਾ ਨਹੀਂ ਕਿੰਨੇ ਕੁ ਕੀਮਤੀ ਖਜ਼ਾਨੇ ਗੁਰੂ ਗੋਬਿੰਦ ਸਿੰਘ ਬਾਹਰ ਭੇਜਣ ਜਾ ਰਹੇ ਨੇ। ਸਤਿਗੁਰੂ ਜੀ ਕਹਿੰਦੇ ਵੇਖ ਲਓ ਇਹਨਾਂ ਤੇ ਯਕੀਨ। ਚਲੋ ਕੁਝ ਕੁ ਸਮਾਂ ਫਿਰ ਲੰਘਿਆ, ਫਿਰ ਆਏ ਜੀ ਪੰਡਤ ਜੀ ਆਏ, ਫਿਰ ਇੱਕ ਕੁਰਾਨ ਭੇਜੀ ਗਈ ਔਰੰਗਜ਼ੇਬ ਵੱਲੋਂ, ਉੱਤੇ ਖੱਬੇ ਪਾਸੇ ਉਹਦੇ ਦਸਤਖਤ ਸਨ ਜੀ, ਸਾਈਨ ਕੀਤੀ ਹੋਈ ਇੱਕ ਚਿੱਠੀ ਲਿਖੀ ਸੀ। ਉਹ ਕੁਰਾਨ ਤੇ ਇਹ ਲਿਖਿਆ ਹੋਇਆ ਸੀ ਕਿ ਮਹਾਰਾਜ ਤੁਸੀਂ ਅਨੰਦਪੁਰ ਦਾ ਕਿਲ੍ਹਾ ਛੱਡ ਦਿਓ, ਮੈਂ ਤੁਹਾਨੂੰ ਮਿਲਣਾ ਚਾਹੁੰਦਾ ਦੀਨਾ ਕਾਂਗੜ। ਇਹ ਅੱਜ ਵੀ ਉਹ ਜਿਹੀ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ ਪੜ੍ਹਨ ਵਾਸਤੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇੱਕ ਯਕੀਨ ਸੀ, ਇੱਕ ਭਰੋਸਾ ਸੀ। ਮੈਂ ਫੇਰ ਬੇਨਤੀ ਕਰ ਦੇਵਾਂ, ਕਈ ਭੁੱਲੜ ਲੋਕ ਇਹ ਵੀ ਕਹਿੰਦੇ ਜੀ ਜੀ ਬਾਰ-ਬਾਰ ਉਹ ਧੋਖੇ ਕਰ ਰਹੇ ਤੇ ਗੁਰੂ ਸਾਹਿਬ ਜੀ ਕਿਉਂ ਭਰੋਸਾ ਕਰ ਰਹੇ ਸੀ? ਇਹ ਕਈਆਂ ਦੀ ਹੁਣ ਵਿਚਾਰ ਇਦਾਂ ਦੀ ਵੀ ਹੈ ਜੀ, ਉਹ ਆਪ ਹੀ ਫੈਸਲਾ ਕਰ ਲੈਂਦੇ ਨੇ ਗੁਰੂ ਦੀ ਸ਼ਖਸੀਅਤ ਦਾ, ਉਹਨਾਂ ਦੀ ਉਹਨਾਂ ਦੇ ਫੈਸਲੇ ਆਪਣੇ ਬਣ ਗਏ ਨੇ। ਤੁਸੀਂ ਜਰਾ ਸੋਚੋ, ਮਹਾਰਾਜ ਜੇ ਅਨੰਦਪੁਰ ਦਾ ਕਿਲ੍ਹਾ ਨਾ ਛੱਡਦੇ, ਮੰਨ ਲਓ ਮਹਾਰਾਜ ਨੇ ਛੱਡਿਆ ਨਾ, ਜੇ ਨਾ ਛੱਡਦੇ ਤੇ ਕੀ ਤੁਹਾਨੂੰ ਕੀ ਲੱਗਦਾ ਸ਼ਹੀਦੀਆਂ ਨਹੀਂ ਸੀ ਹੋਣੀਆਂ ਜੀ? ਫਿਰ ਐਸੇ ਲੋਕਾਂ ਨੇ ਪਤਾ ਕੀ ਕਹਿਣਾ ਹੈ ਜੀ, ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਮਹਾਰਾਜ ਤੇ ਹੋ ਸਕਦਾ ਸਾਹਿਬਜ਼ਾਦੇ ਦੀਆਂ ਸ਼ਹੀਦੀਆਂ ਬਚ ਜਾਂਦੀਆਂ। ਹੁਣ ਲੜਨਾ ਤੇ ਸਰਸਾ ਦੇ ਕੰਢੇ ਤੇ ਵੀ ਪਿਆ ਹੈ ਜੀ, ਲੜਨਾ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਵੀ ਮਹਾਰਾਜ ਨੂੰ ਪਿਆ ਹੈ। ਅਨੰਦਪੁਰ ਦਾ ਕਿਲ੍ਹਾ ਛੱਡਣ ਦਾ ਕਾਰਨ ਕੀ ਸੀ? ਧਾਰਮਿਕ ਚਿੰਨ੍ਹ ਲੈ ਕੇ ਆ ਰਹੇ ਨੇ, ਬਾਰ-ਬਾਰ ਕਸਮਾਂ ਖਾ ਰਹੇ ਨੇ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ ਤੁਹਾਡੇ ਧਾਰਮਿਕ ਚਿੰਨ੍ਹਾਂ ਬਦਲੇ ਜਦੋਂ ਮੇਰੀ ਉਮਰ ਨੌ ਸਾਲ ਦੀ ਸੀ ਮੈਂ ਆਪਣਾ ਬਾਪੂ ਕੁਰਬਾਨ ਕਰ ਦਿੱਤਾ, ਅੱਜ ਤੁਸੀਂ ਆਪਣੇ ਧਾਰਮਿਕ ਚਿੰਨ੍ਹਾਂ ਦੀਆਂ ਕਸਮਾਂ ਤੇ ਸਹੁੰਆਂ ਖਾ ਰਹੇ ਹੋ, ਇਹਨਾਂ ਦੀ ਮੈਂ ਪੱਤ ਰੱਖਣੀ ਹੈ, ਇਹਨਾਂ ਦੀ ਮੈਂ ਲਾਜ ਰੱਖਣੀ ਹੈ। ਤੇ ਦੂਜੀ ਗੱਲ ਇਹ, ਧਾਰਮਿਕ ਚਿੰਨ੍ਹਾਂ ਪਿੱਛੇ ਤੁਹਾਡਾ ਜਿਹੜਾ ਛੁਪਿਆ ਹੋਇਆ ਕਪਟ, ਛਲ, ਧੋਖਾ ਦੁਨੀਆ ਦੇ ਸਾਹਮਣੇ ਲੈ ਕੇ ਆਉਣਾ ਹੈ। ਕਹਿਣ ਕਹਿਣ ਮਾਤਰ ਹੀ ਬ੍ਰਾਹਮਣ ਹੈ, ਕਹਿਣ ਮਾਤਰ ਹੀ ਤਿਲਕ ਲਾਉਂਦਾ, ਕਹਿਣ ਮਾਤਰ ਹੀ ਇਹ ਜਨੇਊ ਪਾਉਂਦਾ, ਇਹਦੇ ਅੰਦਰ ਧਰਮ ਨਾਂ ਦੀ ਕੋਈ ਚੀਜ਼ ਕੋਈ ਨਹੀਂ। ਗੁਰੂ ਨੂੰ ਕੋਈ ਦੁਨੀਆ ਦਾ ਬੰਦਾ ਧੋਖਾ ਨਹੀਂ ਦੇ ਸਕਦਾ। ਇਹ ਗਲਤ ਚੀਜ਼ਾਂ ਪੇਸ਼ ਕੀਤੀਆਂ ਜਾਂਦੀਆਂ ਸਟੇਜਾਂ ਤੇ ਕਿ ਮਹਾਰਾਜ ਨੂੰ ਧੋਖਾ ਦਿੱਤਾ ਜੀ, ਧੋਖਾ ਦਿੱਤਾ। ਗੁਰੂ ਨੂੰ ਕੋਈ ਬੰਦਾ ਧੋਖਾ ਨਹੀਂ ਦੇ ਸਕਦਾ, ਸਤਿਗੁਰੂ ਨੂੰ ਤੇ ਪਤਾ ਹੀ ਉਹਨਾਂ ਦੇ ਕਿਰਦਾਰ ਦਾ, ਪਰ ਜਿਹੜਾ ਕਪਟ ਧਾਰਮਿਕ ਚਿੰਨ੍ਹਾਂ ਪਿੱਛੇ ਉਹਨਾਂ ਦਾ ਛਿਪਿਆ ਹੋਇਆ ਸੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਹ ਪ੍ਰਗਟ ਕੀਤਾ ਹੈ ਜੀ।
ਉਹ ਉਹ ਦੱਸਿਆ ਹੈ ਮਹਾਰਾਜ ਜੀ। ਅਗਲੀ ਬੇਨਤੀ ਇੱਕ ਹੋਰ, ਅੰਦਰ ਦੇ ਹਾਲਾਤ ਕਿੱਦਾਂ ਦੇ ਸਨ ਜੀ? ਛੋਟੀ ਜਿਹੀ ਗੱਲ ਕਹਿ ਕੇ ਮੈਂ ਕੱਲ੍ਹ ਦੇ ਦੀਵਾਨ ਦੇ ਵਿੱਚ ਕੁਝ ਪੱਖ ਤੁਹਾਡੇ ਨਾਲ ਸਾਂਝੇ ਕਰ ਦਵਾਂਗਾ। ਅੱਜ ਆਪਾਂ ਸਮਝ ਲਈਏ ਅਨੰਦਪੁਰ ਸਾਹਿਬ ਦੇ ਅੰਦਰ ਦੇ ਹਾਲਾਤ। ਸਾਡੇ ਵਿਦਵਾਨ ਲਿਖਦੇ ਨੇ, ਸਿੱਖਾਂ ਨੇ ਆ ਕੇ ਬੇਨਤੀ ਕੀਤੀ, ਕਵੀ ਸੈਣਾਪਤ ਦੇ ਬੋਲ ਨੇ ਜੀ, ਕਹਿੰਦੇ ਪਾਤਸ਼ਾਹ ਐਸੋ ਹਾਲ ਹਮਾਰੋ ਭਇਓ, ਹਾਡ ਚਾਮ ਸਗਲੋ ਗਲ ਗਏ। ਮਹਾਰਾਜ ਜੀ ਹੱਡੀਆਂ ਬਾਹਰ ਦਿਸਣ ਲੱਗ ਪਈਆਂ ਨੇ, ਚੰਮ ਝੜਦਾ ਪਿਆ ਏ, ਭੁੱਖ ਪਿਆਸ ਦੇ ਨਾਲ ਇਹ ਹਾਲਾਤ ਜਿਹੜੇ ਨੇ ਅੰਦਰ ਦੇ ਬਣੇ ਸਨ। ਤੁਸੀਂ ਕਈ ਵਾਰ ਸੋਚਿਆ ਹੋਵੇਗਾ ਸਾਧ ਸੰਗਤ ਜੀ, ਘਰ ਦੇ ਵਿੱਚ ਮਨਪਸੰਦ ਦਾ ਕੋਈ ਪਦਾਰਥ ਬਣਿਆ ਹੋਵੇ ਨਾ ਤੇ ਸਾਡੇ ਬੱਚੇ ਖਾਂਦੇ ਨਹੀਂ ਹੈ, ਉਹਨਾਂ ਨੂੰ ਵੀ ਠੁਕਰਾ ਦਿੰਦੇ ਆ ਜੀ, ਇਹ ਸਾਡੇ ਪਸੰਦ ਵਾਲੀ ਚੀਜ਼ ਨਹੀਂ ਤੁਸੀਂ ਬਣਾਈ। ਕੈਸੇ ਹਾਲਾਤ ਸਨ ਅਨੰਦਪੁਰ ਸਾਹਿਬ ਦੇ, ਪੱਤੇ ਖਾ ਕੇ ਗੁਜ਼ਾਰਾ ਕਰਨਾ ਪਿਆ। ਸੌਖਾ ਨਹੀਂ ਜੀ, ਇਹ ਗੱਲਾਂ ਮੈਂ ਕਹਿ ਕੇ ਚੱਲ ਜਾਣਾ, ਕੱਲ੍ਹ ਨੂੰ ਆਪਾਂ ਸੁਣ ਲੈਣੀਆਂ ਨੇ, ਇਹ ਗੱਲਾਂ ਫੀਲ ਕਰਨ ਵਾਲੀਆਂ ਨੇ। ਸੱਤ ਮਹੀਨੇ ਮਈ ਤੋਂ ਲੈ ਕੇ ਦਸੰਬਰ ਤੱਕ ਸਾਡੇ ਘਰ ਦੇ ਵਿੱਚ ਪਕਵਾਨ ਅਸੀਂ ਪੁੱਛਦੇ ਹਾਂ ਆਪਣੇ ਧੀਆਂ ਪੁੱਤਰਾਂ ਦੇ ਵੀ ਕੀ ਪੁੱਤ ਖਾਣਾ ਹੈ ਤੂੰ? ਮਾਂ ਪੁੱਛਦੀ ਹੈ, ਬਾਪੂ ਬਾਰ-ਬਾਰ ਪੁੱਛਦਾ ਵੀ ਮੈਂ ਆਪਣੇ ਪੋਤਿਆਂ ਵਾਸਤੇ ਆਹ ਚੀਜ਼ ਲੈ ਕੇ ਆਵਾਂ, ਪੋਤੀਆਂ ਵਾਸਤੇ ਆਹ ਚੀਜ਼ ਲੈ ਕੇ ਆਵਾਂ। ਮੈਂ ਕਹਿੰਦਾ ਸਤਿਗੁਰੂ ਤੇਰੇ ਅੱਖਾਂ ਦੇ ਸਾਹਮਣੇ ਵੀ ਤੇਰੇ ਚਾਰ ਸਾਹਿਬਜ਼ਾਦੇ ਨੇ, ਤੇਰੇ ਅੱਖਾਂ ਦੇ ਸਾਹਮਣੇ ਵੀ ਤੇਰੇ ਚਾਰ ਸਾਹਿਬਜ਼ਾਦੇ ਨੇ ਅਨੰਦਪੁਰ ਸਾਹਿਬ ਦੇ ਵਿੱਚ, ਪਰ ਕੁਰਬਾਨੀ ਵੇਖੋ ਕਿੱਡੀ ਵੱਡੀ ਹੈ। ਇਹ ਸਤਿਗੁਰੂ ਨੇ ਆਪਣੇ ਪਿੰਡੇ ਉੱਤੇ ਗੱਲਾਂ ਹੰਢਾਈਆਂ ਤੇ ਦੱਸਿਆ ਦੁਨੀਆ ਨੂੰ ਵੀ ਜੇ ਭੁੱਖੇ ਪਿਆਸੇ ਰਹਿ ਕੇ ਵੀ ਤੁਹਾਨੂੰ ਆਪਣੇ ਧਰਮ ਦੇ ਵਿੱਚ ਪੱਕਾ ਰਹਿਣਾ ਪਵੇ, ਤੁਸੀਂ ਆਪਣਾ ਸਿਰ ਤੇ ਵਢਾ ਲਿਓ, ਆਹ ਸਿਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਦੂਜੇ ਥਾਂ ਨਾ ਚੁਕਾਇਓ। ਇਹ ਪਿੰਡੇ ਤੇ ਗੱਲਾਂ ਹੰਢਾ ਕੇ ਮੇਰੇ ਬਾਬੇ ਨੇ ਦੱਸੀਆਂ ਨੇ। ਕੋਈ ਸ਼ੌਂਕ ਨਹੀਂ ਸੀ ਮਹਾਰਾਜ ਜੀ ਨੂੰ। ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਕੀ ਨਹੀਂ ਸੀ ਕਰ ਸਕਦੇ? ਇੱਕ ਇੱਕ ਅੱਖ ਝਮਕਦੇ ਤੇ ਮਹਾਰਾਜ ਬੜਾ ਕੁਝ ਕਰ ਸਕਦੇ ਸਨ ਜੀ, ਪਰ ਸਤਿਗੁਰੂ ਨੇ ਕੋਈ ਕਰਾਮਾਤ ਨਹੀਂ ਵਿਖਾਈ, ਕੋਈ ਅਜ਼ਮਤ ਨਹੀਂ ਮੇਰੇ ਬਾਬੇ ਨੇ ਵਿਖਾਈ। ਸਾਰਾ ਕੁਝ ਪਿੰਡੇ ਤੇ ਹੰਢਾਇਆ ਜੇ, ਦੁਨੀਆ ਨੂੰ ਦੱਸਿਆ ਭੁੱਖਾਂ ਪਿਆਸਾਂ ਤੁਸੀਂ ਝੱਲ ਜਾਇਓ, ਪਰ ਆਪਣੇ ਈਮਾਨ ਦੇ ਵਿੱਚ ਪੱਕੇ ਰਹੋ, ਪੱਕੇ ਰਹੋ ਆਪਣੇ ਈਮਾਨ ਦੇ ਵਿੱਚ। ਚਾਰ ਸਿੰਘ ਪਾਣੀ ਕੋ ਜਾਵੇਂ ਜੀ, ਪਾਣੀ ਤੇ ਵੀ ਪਾਬੰਦੀ ਲਾ ਦਿੱਤੀ ਸੀ ਅਗਲਿਆਂ ਨੇ।
ਚਾਰ ਸਿੰਘ ਪਾਣੀ ਕੋ ਜਾਵੇਂ, ਦੋ ਜੂਝੇ ਦੋ ਪਾਣੀ ਲਿਆਵੇਂ। ਮਹਾਰਾਜ ਚਾਰ ਸਿੰਘਾਂ ਨੂੰ ਪਾਣੀ ਲੈਣ ਵਾਸਤੇ, ਤੁਸੀਂ ਅਨੰਦਪੁਰ ਸਾਹਿਬ ਗਏ ਹੋਗੇ ਨਾ, ਉਹ ਜਿਹੜੀ ਬਾਉਲੀ ਨੂੰ ਤੁਸੀਂ ਜਾ ਕੇ ਮੱਥਾ ਟੇਕਦੇ ਹੋ, ਉਹ ਵੇਖਿਓ ਤੁਸੀਂ ਵੀ ਕਿੱਧਰੋਂ ਜਾਂਦੇ ਹੋਣਗੇ ਸਿੰਘ ਪਾਣੀ ਲੈਣ ਵਾਸਤੇ ਉਸ ਬਾਉਲੀ ਦੇ ਵਿੱਚ। ਚਾਰ ਜਾਂਦੇ ਸਨ, ਦੋ ਸ਼ਹੀਦ ਹੋ ਜਾਂਦੇ ਸਨ ਤੇ ਦੋ ਪਾਣੀ ਲੈ ਕੇ ਜਾਂਦੇ ਸਨ। ਇਸੇ ਤਰ੍ਹਾਂ ਬਾਹਰ ਦੇ ਖਾਣੇ ਤੇ ਪਾਣੀ ਤੇ ਸਾਰੇ ਸਾਰੇ ਪਾਸੇ ਪਾਬੰਦੀ ਲਾ ਦਿੱਤੀ। ਇਹ ਅੰਦਰ ਦੇ ਹਾਲਾਤ, ਪੱਟਾਂ ਦਾ ਮਾਸ ਕੱਢ ਕੱਢ ਕੇ ਖਾਣਾ ਪਿਆ, ਮਰੇ ਹੋਏ ਘੋੜੇ ਕਈ ਵਾਰ ਮਜਬੂਰੀ ਸੀ ਜੀ ਖਾਣੇ ਪਏ, ਕਰਦੇ ਵੀ ਕੀ। ਮੈਂ ਪਹਿਲੀ ਪਹਿਲਾਂ ਹੀ ਬੇਨਤੀ ਕਰ ਦਿੱਤੀ ਏ, ਪਿਆਸੇ ਵੀ ਥੇ, ਭੂਖ ਵੀ ਕਮਾਲ ਕੀ ਥੀ, ਪਿਆਸ ਵੀ ਲੱਗੀ ਏ ਤੇ ਭੁੱਖ ਵੀ ਕਮਾਲ ਕਮਾਲ ਦੀ। ਤੇ ਜਿਹੜੀ ਫੌਜ ਸੀ ਉਹ ਵੀ ਸਰੀਰ ਕਰਕੇ ਕਮਜ਼ੋਰ, ਸਰੀਰ ਭਾਵੇਂ ਕਮਜ਼ੋਰ ਹੁੰਦੇ ਜਾ ਰਹੇ ਸਨ, ਪਰ ਅੰਦਰ ਦੀ ਚੜ੍ਹਦੀ ਕਲਾ, ਅੰਦਰ ਦਾ ਉਹ ਟਿਕਾ। ਦੁਸ਼ਮਣਾਂ ਨੂੰ ਲੱਗਿਆ ਸੀ ਵੀ ਅਸੀਂ ਅਨੰਦਪੁਰ ਖੋਹ ਕੇ ਗੁਰੂ ਗੋਬਿੰਦ ਸਿੰਘ ਦਾ ਸਿਰ ਝੁਕਾ ਦਾਂਗੇ ਤੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਤੇ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਦੇ ਕੋਲੋਂ ਅਸੀਂ ਆਨੰਦ ਖੋਹ ਲਵਾਂਗੇ। ਉਹ ਭਾਗਾਂ ਵਾਲੇ ਗੁਰਸਿੱਖੋ, ਸਤਿਗੁਰੂ ਜੀ ਨੇ ਸਾਰਾ ਕੁਝ ਕੁਰਬਾਨ ਕਰ ਦਿੱਤਾ, ਪਰ ਆਨੰਦ ਤੇ ਖੇੜਾ, ਖੁਸ਼ੀ ਨਹੀਂ ਜਾਣ ਦਿੱਤੀ। ਮਹਾਰਾਜ ਕਹਿੰਦੇ, ਜ਼ਫਰਨਾਮੇ 'ਚ ਲਿਖਿਆ, ਮਹਾਰਾਜ ਕਹਿੰਦੇ ਤੂੰ ਕਹਿੰਦਾ ਸੀ ਮੇਰਾ ਸਿਰ ਵੱਢਣਾ ਹੈ, ਤੂੰ ਕਹਿੰਦਾ ਸੀ ਮੇਰਾ ਸਿਰ ਵੱਢਣਾ ਹੈ, ਤੂੰ ਤੇ ਮੇਰਾ ਇੱਕ ਵਾਲ ਵੀ ਵਿੰਗਾ ਨਹੀਂ ਕਰ ਸਕਿਆ। ਇਹ ਜ਼ਫਰਨਾਮੇ ਦੇ ਬੋਲ ਨੇ ਜੀ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜ਼ਫਰਨਾਮੇ ਦੇ ਵਿੱਚ ਇੱਕ ਗੱਲ ਹੋਰ ਲਿਖੀ, ਆਖਿਆ ਚੀਹਾਂ ਸ਼ੁੱਧ ਕੇ ਚੂੰ ਬਚਗਾ, ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤਰਾਂ ਨੂੰ ਮਾਰ ਦਿੱਤਾ ਹੈ, ਕਿ ਕਿ ਬਾਕੀ ਬਮਾ ਦਸਤ ਪੇਚੀਦਾ ਮਾਰ। ਭਾਵ ਇਹ ਹੈ ਕਿ ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਹੈ। ਕੀ ਹੋਇਆ ਜੇ ਮੇਰੇ ਚਾਰ ਪੁੱਤਰ ਤੂੰ ਸ਼ਹੀਦ ਕਰ ਦਿੱਤੇ? ਤੁਸੀਂ ਜਰਾ ਸੋਚੋ, ਇਹ ਗੱਲ ਕਹਿਣੀ ਸੌਖੀ ਨਹੀਂ ਹੈ। ਘਰ ਦੇ ਵਿੱਚ ਲਾਸ਼ਾਂ ਪਈਆਂ ਹੋਣ ਤੇ ਬੰਦਾ ਇਹ ਕਵੇ ਜੀ ਕੀ ਹੋ ਗਿਆ ਜੀ ਜੇ ਮੇਰਾ ਪੁੱਤ ਮਰ ਗਿਆ, ਕੀ ਹੋ ਗਿਆ? ਬੜੇ ਹੀ ਗਰੀਬ ਮਾਪੇ ਇਸ ਦੁਨੀਆ 'ਚ ਪਏ ਨੇ, ਪਰ ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ? ਇਹ ਭਾਵਨਾ ਵਾਲੀਆਂ ਗੱਲਾਂ ਨੇ। ਲੱਗਾ ਹੋਇਆ ਪਾਤਸ਼ਾਹ ਤੂੰ ਦੱਸ ਕਿਹੜੀ ਗੱਲ ਵੇ, ਪੁੱਤਰਾਂ ਦੀ ਮਾਰ ਤਾਂ ਪੰਖੇਰੂ ਵੀ ਨਹੀਂ ਝੱਲਦੇ। ਧੀਆਂ ਪੁੱਤਰਾਂ ਦੀ ਮਾਰ, ਪਸ਼ੂ ਪੰਛੀਆਂ ਦੇ ਵੀ ਜੀ ਮਰ ਜਾਣ। ਵੇਖਿਆ ਅਸੀਂ ਤੇ ਚਲੋ ਪਿੰਡਾਂ ਵਾਲੇ ਆ, ਜਿਹੜੀ ਮੱਝ ਦਾ ਬੱਚਾ ਹਨਾ ਜਾਂ ਕੱਟੀ ਜਾਂ ਕੱਟਾ ਮਰ ਜਾਵੇ ਤੇ ਕਿੰਨਾ ਕਿੰਨਾ ਚਿਰ ਉਹ ਦੁੱਧ ਸੁਕਾ ਜਾਂਦੀ ਰਹੀ, ਦੁੱਧ ਨਹੀਂ ਦਿੰਦੀ। ਪਤਾ ਹੈ ਵੀ ਇਹ ਮੇਰਾ ਖੂਨ ਹੈ, ਇਹ ਮਾਰ ਹੁੰਦੀ। ਇੱਕ ਪਾਸਾ ਉਹ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਫਿਰ ਸਲਾਹ ਮਸ਼ਵਰਾ ਕੀਤਾ ਜੀ। ਕਿਰਦਾਰ ਤੇ ਸਾਹਮਣੇ ਆ ਗਿਆ ਸੀ ਪਹਾੜੀ ਰਾਜਿਆਂ ਦਾ, ਤੇ ਦੂਜੀਆਂ ਫੌਜਾਂ ਦਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਿਹੜੀ ਵੀਹ ਦਸੰਬਰ ਆਉਣੀ ਹੈ ਜੀ, ਮੈਂ ਉਹ ਬੇਨਤੀ ਕਰ ਰਿਹਾ, ਛੇ ਪੋਹ ਦੀ ਅੱਧੀ ਰਾਤ ਹੈ, ਸਤਿਗੁਰੂ ਜੀ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਤੇ ਛੱਡਿਆ ਕਿਵੇਂ ਜੀ? ਵਹੀਰਾਂ ਵਾਂਗ ਨਹੀਂ, ਜਥੇ ਬਣਾ ਕੇ। ਸੌ ਸਿੰਘ ਦਿੱਤੇ ਬਾਬਾ ਜੀਵਨ ਸਿੰਘ ਜੀ ਨੂੰ, ਜਥੇਦਾਰ ਬਣਾਇਆ ਸੌ ਸਿੰਘਾਂ ਦਾ। ਉਹਨਾਂ ਨੂੰ ਆਖਿਆ ਜੀ ਤੁਸੀਂ ਝੱਖੀਆਂ ਦੇ ਜੂ ਜੂਹ ਤੇ ਚਲੇ ਜਾਓ, ਜੇ ਫੌਜਾਂ ਇੱਧਰੋਂ ਆਉਣਗੀਆਂ ਤਾਂ ਤੁਸੀਂ ਮੁਕਾਬਲਾ ਕਰਨਾ। ਪੰਜਾਹ ਸਿੰਘ ਦਿੱਤੇ ਭਾਈ ਉਦੇ ਸਿੰਘ ਜੀ ਉਹਨਾਂ ਨੂੰ, ਜਿਨ੍ਹਾਂ ਨੂੰ ਤਾਇਨਾਤ ਕੀਤਾ ਗਿਆ ਸ਼ਾਹੀ ਟਿੱਬੀ ਤੇ। ਵੇਖੋ, ਇਹ ਕੁਝ ਗੱਲਾਂ ਪੱਖ ਨੇ ਜਿਹੜੇ ਸਾਨੂੰ ਸਾਂਝੇ ਕਰਨੇ। ਵਹੀਰਾਂ ਵਾਂਗ ਇਹ ਰਣਨੀਤੀ ਨਹੀਂ ਹੁੰਦੀ ਕਿਸੇ ਯੋਧੇ ਦੀ ਵੀ ਯਕਦਮ ਕਿਲ੍ਹਾ ਛੱਡ ਦਿਓ ਤੁਸੀਂ। ਰਣਨੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਵੀ ਕਿੱਦਾਂ ਕਿਲ੍ਹਾ ਛੱਡਣਾ ਹੈ, ਕਿਉਂਕਿ ਮਹਾਰਾਜ ਨੂੰ ਪਤਾ ਹੈ ਤਾਂ ਸੀ ਵੀ ਇਹਨਾਂ ਨੇ ਹਮਲਾ ਪਿੱਛੋਂ ਕਰ ਦੇਣਾ ਹੈ, ਉਹ ਤਾਂ ਪਤਾ ਸੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ। ਰਣਨੀਤੀ ਇਹ ਕਹਿੰਦੀ ਏ, ਸਤਿਗੁਰੂ ਜੀ ਨੇ ਵੰਡ ਕੀਤੀ, ਸੌ ਸਿੰਘ ਦਿੱਤਾ ਬਾਬਾ ਜੀਵਨ ਸਿੰਘ ਜੀ ਨੂੰ, ਪੰਜਾਹ ਸਿੰਘ ਦਿੱਤੇ ਭਾਈ ਉਦੇ ਸਿੰਘ ਜੀ ਨੂੰ, ਤੇ ਸੌ ਸਿੰਘ ਭਾਈ ਬਚਿੱਤਰ ਸਿੰਘ, ਭਾਈ ਮਣੀ ਸਿੰਘ ਦਾ ਪੁੱਤਰ, ਜਿਹਨੂੰ ਮਲਕਪੁਰ ਰੰਗੜਾਂ ਦੇ ਵਿੱਚ ਤਾਇਨਾਤ ਕੀਤਾ, ਸਰਸਾ ਦਾ ਦੂਜਾ ਪਾਸਾ, ਵੀ ਭਾਵ ਜੇ ਇਧਰੋਂ ਫੌਜਾਂ ਤਾਂ ਤੁਸੀਂ ਇਧਰੋਂ ਮੁਕਾਬਲਾ ਕਰਨਾ ਹੈ। ਤੇ ਸਭ ਤੋਂ ਪਿੱਛੇ ਬਾਬਾ ਅਜੀਤ ਸਿੰਘ ਤੇ ਇੱਕ ਬਾਬਾ ਬੁੱਢਾ ਸਿੰਘ ਜੀ ਇਤਿਹਾਸ ਦੇ ਵਿੱਚ ਲਿਖਿਆ, ਸਭ ਤੋਂ ਪਿੱਛੇ ਆ ਰਹੇ ਨੇ। ਇੱਕ ਬੀਬੀ, ਬੀਬੀ ਭਿੱਖਾਂ, ਇਹ ਵੀ ਸਰਸਾ ਦੇ ਕੰਢੇ ਤੇ ਸ਼ਹੀਦ ਹੁੰਦੀ ਹੈ। ਇਹ ਇਹਦਾ ਨਾਮ ਬੜਾ ਘੱਟ ਦੱਸਿਆ ਜਾਂਦਾ ਹੈ। ਬੀਬੀ ਭਿੱਖਾਂ ਦੇ ਮੱਥੇ ਦੇ ਵਿੱਚ ਗੋਲੀ ਵੱਜੀ ਸੀ, ਸਰਸਾ ਦੇ ਕੰਢੇ ਤੇ ਇੱਕ ਬੀਬੀ ਵੀ ਸ਼ਹੀਦ ਹੋਈ। ਮਹਾਰਾਜ ਜੀ ਨੇ ਕਿਲ੍ਹਾ ਛੱਡਿਆ, ਵੱਖ-ਵੱਖ ਸਿੱਖਾਂ ਨੂੰ ਤਾਇਨਾਤ ਕਰ ਦਿੱਤਾ ਗਿਆ। ਕਿਲ੍ਹਾ ਛੱਡਣ ਤੋਂ ਪਹਿਲਾਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਹੱਥ ਸੀ ਮਾਤਾ ਗੁਜਰ ਕੌਰ ਦੇ ਹੱਥ 'ਚ ਫੜਾਤਾ, ਆਖਿਆ ਮਾਂ ਮੇਰੇ ਤੁਹਾਡੇ ਤੋਂ ਵੱਧ ਇਹਨਾਂ ਦੀ ਦੇਖਭਾਲ ਕੋਈ ਨਹੀਂ ਕਰ ਸਕਦਾ, ਇਹ ਤੁਹਾਡੇ ਤੁਹਾਡੇ ਹੱਥ ਨੇ ਹੁਣ, ਤੁਸੀਂ ਇਹਨਾਂ ਦੀ ਦੇਖ ਕਰਨੀ। ਮਾਤਾ ਗੁਜਰ ਕੌਰ ਦੇ ਬੋਲ ਸੀ, ਆਖਿਆ ਪੁੱਤਰ ਜੀ ਹੋ ਸਕਦਾ ਮੈਂ, ਕਿਉਂਕਿ ਇੱਕ ਸਿਰ ਤੇ ਮੈਂ ਪਹਿਲਾਂ ਵੇਖਿਆ ਕੱਟਿਆ ਹੋਇਆ ਆਪਣੇ ਪਤੀ ਦਾ, ਹੋ ਸਕਦਾ ਸਿਰ ਇਹਨਾਂ ਦਾ ਵੀ ਕੱਟਿਆ ਜਾਵੇ, ਪਰ ਮੈਂ ਤੇਰੇ ਨਾਲ ਇੰਨਾ ਵਾਅਦਾ ਕਰਦੀ ਆ ਇਹ ਆਪਣੇ ਧਰਮ ਤੋਂ ਕਦੀ ਡੋਲਣਗੇ ਨਹੀਂ, ਇਹ ਵਾਅਦਾ ਜ਼ਰੂਰ ਲੈਣੀ ਹੈ ਮੈਂ।
ਮੈਂ ਸਿਰ ਕੱਟਣ ਤੋਂ ਨਹੀਂ ਬਚਾ ਸਕਦੀ, ਪਰ ਦੂਜਿਆਂ ਅੱਗੇ ਸਿਰ ਝੁਕਣ ਤੋਂ ਬਚਾ ਸਕਦੀ ਹਾਂ। ਇਦਾਂ ਮੈਂ ਟ੍ਰੇਨਡ ਕਰਦੀ ਟ੍ਰੇਨਡ ਕਰ ਦਾਂਗੀ ਆਪਣੇ ਪੋਤਿਆਂ ਨੂੰ। ਹੋਇਆ ਵੀ ਚਲੋ ਉਹ ਤੇ ਅੱਗੇ ਜਾ ਕੇ ਹਨਾ ਬੇਨਤੀਆਂ ਮੈਂ ਕਰਾਂਗਾ। ਸਾਧ ਸੰਗਤ ਜੀ, ਇਸ ਢੰਗ ਦੇ ਨਾਲ ਕਿਲਾ ਛੱਡਿਆ ਗਿਆ ਤੇ ਸਰਸਾ ਦੇ ਕੰਢੇ ਉੱਤੇ ਇਹ ਬੜਾ ਘਮਸਾਨ ਦਾ ਯੁੱਧ ਹੋਇਆ ਜੀ। ਭਾਈ ਉਦੇ ਸਿੰਘ ਵੀ ਸ਼ਹੀਦ ਹੋ ਜਾਂਦੇ ਨੇ। ਕਈਆਂ ਨੇ ਲਿਖਿਆ ਬਾਬਾ ਜੀਵਨ ਸਿੰਘ ਸਰਸਾ ਦੇ ਕੰਢੇ ਤੇ ਸ਼ਹੀਦ ਹੁੰਦੇ ਨੇ। ਇਹ ਦੋਵੇਂ ਪੱਖ ਨੇ। ਤੇ ਬਹੁਤੀਆਂ ਲਿਖਤਾਂ ਦੇ ਵਿੱਚ ਬਾਬਾ ਜੀਵਨ ਸਿੰਘ ਅਖੀਰਲੇ ਸ਼ਹੀਦ ਨੇ ਚਮਕੌਰ ਦੀ ਗੜ੍ਹੀ ਵਾਲੇ। ਦੋਵੇਂ ਲਿਖਤਾਂ ਨੇ। ਜੇ ਸਰਸਾ ਦੇ ਕੰਢੇ ਤੇ ਮੰਨ ਲਵਾਂਗੇ ਤੇ ਉਹਨਾਂ ਦੀ ਕੁਰਬਾਨੀ ਘਟਣੀ ਨਹੀਂ। ਜੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਨੂੰ ਅਖੀਰਲਾ ਸ਼ਹੀਦ ਮੰਨ ਲਵਾਂਗੇ ਤੇ ਕੁਰਬਾਨੀ ਫਿਰ ਵੀ ਨਹੀਂ ਘਟਣੀ। ਤੇ ਅਜੇ ਵੀ ਚਲੋ ਕੁਝ ਪੰਥ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ, ਦੋਵੇਂ ਧਿਰਾਂ ਆਪੋ ਆਪਣੀਆਂ ਵਿਚਾਰਾਂ ਪੰਥ ਦੇ ਵਿੱਚ ਚੱਲਦੀਆਂ ਨੇ। ਮੈਂ ਇਸ ਕਰਕੇ ਬੇਨਤੀ ਕਰ ਦਿੱਤੀ ਏ, ਧੰਨ ਬਾਬਾ ਜੀਵਨ ਸਿੰਘ ਦੀ ਕੁਰਬਾਨੀ। ਭਾਈ ਬਚਿੱਤਰ ਸਿੰਘ ਮਲਕਪੁਰ ਰੰਗੜਾਂ ਦੇ ਵਿੱਚ ਜ਼ਖਮੀ ਹੋ ਗਏ ਜੀ, ਬੜੇ ਫੱਟ ਲੱਗੇ ਕੌਮ ਦੇ ਯੋਧੇ ਦੇ, ਬਹੁਤ ਫੱਟ ਲੱਗੇ ਸੀ। ਮਹਾਰਾਜ ਜੀ ਨੇ ਸਰਸਾ ਦੇ ਕੰਢੇ ਨੂੰ ਪਾਰ ਕੀਤਾ, ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਜੀ। ਭਾਈ ਮਨੀ ਸਿੰਘ ਜੀ ਨਾਲ ਮਾਤਾਵਾਂ ਨੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ। ਮਾਤਾ ਜੀਤੋ ਤੇ ਪਹਿਲਾਂ ਹੀ ਚੜ੍ਹਾਈ ਕਰ ਗਏ ਸੀ ਜੀ ਸੰਨ ਸਤਾਰਾਂ ਸੌ ਦੇ ਵਿੱਚ ਪਹਿਲਾਂ ਹੀ। ਇਹ ਦਿੱਲੀ ਨੂੰ ਚਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਰਸਾ ਦਾ ਕੰਢਾ ਪਾਰ ਕਰਦੇ ਐ, ਨਦੀ ਨੂੰ ਪਾਰ ਕਰਦੇ ਐ। ਕੁਝ ਜਿਹੜੇ ਸਿੱਖ ਬਚਦੇ ਨੇ, ਚਾਲੀ ਕੁ ਸਿੱਖ, ਉਹ ਕੋਟਲਾ ਨਿਹੰਗ ਖਾਂ ਦੇ ਉਧਰ ਨੂੰ ਰਵਾਨਾ ਹੋ ਜਾਂਦੇ ਨੇ। ਉਹਦੇ ਘਰ ਜਾਂਦੇ, ਪਤਾ ਲੱਗਿਆ ਭਾਈ ਬਚਿੱਤਰ ਸਿੰਘ ਜ਼ਖਮੀ ਹੋ ਗਿਆ ਜੀ। ਹੁਣ ਸਾਧ ਸੰਗਤ ਜੀ ਵੇਖਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕੁਰਬਾਨੀ ਵੇਖਿਓ ਤੁਸੀਂ। ਸਿੱਖ ਹੋਰ ਵੀ ਨਾਲ ਨੇ, ਪਰ ਜ਼ਖਮੀ ਹੋਏ ਨੂੰ ਚੁੱਕਣ ਵਾਸਤੇ ਡਿਊਟੀ ਕਿਹਦੀ ਲੱਗੀ ਜੀ? ਬਾਬਾ ਅਜੀਤ ਸਿੰਘ ਜੀ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਹਾ, ਪੁੱਤਰ ਜੀ ਤੁਸੀਂ ਲੈ ਕੇ ਆਓ ਭਾਈ ਬਚਿੱਤਰ ਸਿੰਘ ਨੂੰ। ਤੇ ਖਿਆਲ ਕਰਨਾ, ਜ਼ਖਮੀ ਹੋਇਆ, ਸਾਹ ਚੱਲ ਰਹੇ ਸਨ ਭਾਈ ਬਚਿੱਤਰ ਸਿੰਘ ਦੇ, ਲਹੂ ਬਹੁਤ ਵਗ ਚੁੱਕਾ ਸੀ, ਸਾਹ ਚੱਲ ਰਹੇ ਨੇ। ਆਖਿਆ ਜੀ ਮੈਂ ਤੁਹਾਨੂੰ ਲੈਣ ਵਾਸਤੇ ਆਇਆ। ਹੁਣ ਭਾਈ ਬਚਿੱਤਰ ਸਿੰਘ ਜੀ ਕਹਿੰਦੇ ਜੀ ਤੁਸੀਂ ਜਾਓ, ਚੰਦ ਕੇ ਤੇ ਸਾਹ ਬਚੇ ਨੇ, ਆਇਆ ਹੀ ਜਦੋਂ ਮੈਂ ਗੁਰੂ ਵਾਸਤੇ ਕੁਰਬਾਨ ਹੋਣ ਵਾਸਤੇ, ਤੇ ਜਿਹੜਾ ਮਕਸਦ ਹੀ ਉਹ ਤੇ ਪੂਰਾ ਹੋ ਗਿਆ। ਤੇ ਬਾਬਾ ਅਜੀਤ ਸਿੰਘ ਕਹਿੰਦੇ ਭਰਾਵਾਂ ਨੂੰ ਕੋਈ ਛੱਡ ਕੇ ਜਾਂਦਾ ਹੈ, ਮੈਂ ਤੁਹਾਨੂੰ ਇਦਾਂ ਛੱਡ ਕੇ ਨਹੀਂ ਜਾਣਾ। ਚੱਕਿਆ ਮੋਢਿਆਂ ਤੇ ਜੀ, ਘੋੜੇ ਤੇ ਅਗਲੇ ਪਾਸੇ ਟਿਕਾਇਆ। ਧੰਨ ਬਾਬਾ ਅਜੀਤ ਸਿੰਘ ਜੀ ਫਿਰ ਕੋਟਲਾ ਨਿਹੰਗ ਖਾਂ ਦੇ ਘਰ ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਆ ਜਾਂਦੇ ਨੇ। ਭਾਈ ਬਚਿੱਤਰ ਸਿੰਘ ਜ਼ਖਮੀ ਹੋਇਆ, ਤੇ ਇੱਕ ਬੱਚੀ ਸੀ ਕੋਟਲਾ ਨਿਹੰਗ ਖਾਂ ਦੀ। ਇਹ ਨਿਹੰਗ ਖਾਂ ਨਾਂ ਹੈ ਜੀ, ਕੋਟਲੇ ਦਾ ਰਹਿਣ ਵਾਲਾ ਹੈ। ਭਾਈ ਨਿਹੰਗ ਖਾਨ ਦੀ ਬੱਚੀ ਜਿਹਦਾ ਨਾਮ ਬੀਬੀ ਮੁਮਤਾਜ ਕਰਕੇ ਆਉਂਦਾ ਜੀ, ਇਹ ਬੱਸੀ ਪਠਾਣਾ ਦੇ ਵਿੱਚ ਮੰਗੀ ਹੋਈ ਸੀ। ਬੱਸੀ ਪਠਾਣਾ 'ਚ ਥੋੜੇ ਟਾਈਮ ਬਾਅਦ ਇਹਦਾ ਵਿਆਹ ਹੋਣਾ ਸੀ। ਭਾਈ ਬਚਿੱਤਰ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਉਹਦੇ ਘਰ ਹੀ ਛੱਡ ਗਏ ਸਨ। ਆਪ ਸਤਿਗੁਰੂ ਜੀ ਕੁਝ ਪਿੰਡਾਂ ਦਾ ਸਫ਼ਰ ਤੈਅ ਕਰਦੇ ਹੋਏ ਚਮਕੌਰ ਸਾਹਿਬ ਪਹੁੰਚ ਗਏ ਸਨ। ਭਾਈ ਬਚਿੱਤਰ ਸਿੰਘ ਇੱਕ ਕਮਰੇ ਦੇ ਵਿੱਚ ਲੇਟਿਆ ਹੋਇਆ ਹੈ, ਕਿਉਂਕਿ ਸਿਪਾਹੀਆਂ ਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਇੱਥੇ ਆਇਆ ਹੋਇਆ ਹੈ। ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਦੇ ਜ਼ਖਮਾਂ ਨੂੰ ਸਾਫ਼ ਕਰਦੀ ਪਈ ਏ ਕੋਟਲਾ ਨਿਹੰਗ ਖਾਨ ਦੀ ਜਵਾਨ ਬੱਚੀ ਜੀ। ਕਿਰਦਾਰ ਵੇਖਿਓ ਸਿੱਖ ਦਾ ਕਿੱਡਾ ਹੈ, ਧੀ ਦਾ। ਸਿਪਾਹੀ ਆਏ, ਆਖਿਆ ਜੀ ਅਸੀਂ ਤਲਾਸ਼ੀ ਲੈਣੀ, ਸਾਨੂੰ ਪਤਾ ਲੱਗਿਆ ਜੀ ਗੁਰੂ ਗੋਬਿੰਦ ਸਿੰਘ ਇੱਥੇ ਆਏ ਹੋਏ ਨੇ। ਤੇ ਕੋਟਲਾ ਨਿਹੰਗ ਖਾਂ ਕਹਿੰਦਾ ਜੀ ਤੁਸੀਂ ਤਲਾਸ਼ੀ ਬੇਸ਼ੱਕ ਲੈ ਲਓ, ਮਹਾਰਾਜ ਇੱਥੇ ਨਹੀਂ ਆਏ, ਦੇਖ ਸਕਦੇ ਤੁਸੀਂ। ਕਹਿੰਦੇ ਜੀ ਉਹ ਕਮਰੇ ਦੇ ਵਿੱਚ ਕੌਣ ਹੈ? ਤੇ ਕੋਟਲਾ ਨਿਹੰਗ ਖਾਨ ਨੇ ਇਹ ਗੱਲ ਆਖੀ ਸੀ, ਉਹ ਕਮਰੇ ਦੇ ਵਿੱਚ ਨਾ ਜਾਇਓ, ਉਸ ਕਮਰੇ ਦੇ ਵਿੱਚ ਮੇਰੀ ਬੱਚੀ ਤੇ ਮੇਰਾ ਜਵਾਈ ਪਿਆ ਹੋਇਆ ਹੈ, ਉਹ ਕਮਰੇ 'ਚ ਨਹੀਂ ਜਾਣਾ। ਉਹਨਾਂ ਨੇ ਮਾਫੀ ਮੰਗੀ ਜੀ, ਵਾਪਸ ਪਰਤ ਆਏ। ਭਾਈ ਬਚਿੱਤਰ ਸਿੰਘ ਦੀ ਜਿੰਨੀ ਦੇਖ ਰੇਖ ਸੀ ਉਸ ਬੀਬੀ ਮੁਮਤਾਜ ਨੇ ਕੀਤੀ। ਸ਼ਹੀਦ ਹੋ ਗਏ ਭਾਈ ਬਚਿੱਤਰ ਸਿੰਘ ਜੀ। ਧੀ ਨੇ ਪੁੱਤ ਨੇ ਰਲ ਕੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕੀਤਾ। ਅੱਜ ਵੀ ਉੱਥੇ ਸਮਾਧ, ਜੇ ਤੁਸੀਂ ਰੋਪੜ ਜਾਓ ਤੇ ਉੱਥੇ ਤੁਹਾਨੂੰ ਮਿਲ ਜਾਏਗੀ ਸੰਸਕਾਰ ਵਾਲੀ ਜਗ੍ਹਾ। ਕੁਝ ਸਮੇਂ ਬਾਅਦ ਘਰ ਦੇ ਵਿੱਚ ਚਰਚਾ ਚੱਲੀ ਕਿ ਧੀਏ ਹੁਣ ਤੇਰਾ ਵਿਆਹ ਕਰਨਾ। ਜਦੋਂ ਵਿਆਹ ਦੀ ਗੱਲ ਬਾਪੂ ਨੇ ਕੀਤੀ ਤੇ ਬੀਬੀ ਮੁਮਤਾਜ ਕੌਰ ਦੇ ਅੱਖਾਂ ਬੀਬੀ ਮੁਮਤਾਜ ਦੇ ਅੱਖਾਂ ਦੇ ਵਿੱਚੋਂ ਪਾਣੀ ਆ ਗਿਆ। ਆਖਿਆ ਬਾਪੂ ਕਿਹੜਾ ਵਿਆਹ, ਵਿਆਹ ਤੇ ਮੇਰਾ ਹੋ ਚੁੱਕਾ ਹੈ। ਬਾਪੂ ਅੱਗਿਓਂ ਆਖਣ ਲੱਗਾ ਕਿ ਧੀਏ ਕੀ ਹੋ ਗਿਆ ਤੇਰੀ ਮੱਤ ਨੂੰ, ਵਿਆਹ ਤੇਰਾ ਅਜੇ ਕਿੱਥੇ ਹੋਇਆ? ਆਖਿਆ ਬਾਪੂ ਜਦੋਂ ਬਚਿੱਤਰ ਸਿੰਘ ਕਮਰੇ 'ਚ ਸੀ ਤੇ ਮੈਂ ਜ਼ਖਮ ਉਹਨਾਂ ਦੇ ਸਾਫ਼ ਕਰਦੀ ਪਈ ਸੀ ਤੇ ਤੁਸੀਂ ਕੀ ਆਖਿਆ ਸੀ ਵੀ ਇਸ ਕਮਰੇ ਦੇ ਵਿੱਚ ਮੇਰਾ ਜਵਾਈ ਤੇ ਮੇਰੀ ਧੀ ਪਈ ਹੋਈ ਹੈ। ਮੈਂ ਤੇ ਉਸੇ ਦਿਨ ਤੋਂ ਹੀ ਭਾਈ ਬਚਿੱਤਰ ਸਿੰਘ ਨੂੰ ਆਪਣਾ ਘਰ ਵਾਲਾ ਮੰਨ ਲਿਆ ਸੀ, ਉਸੇ ਦਿਨ ਤੋਂ ਹੀ ਮੈਂ ਵਿਆਹ ਨਹੀਂ ਕਰਾਉਣਾ। ਇੱਕ ਸੌ ਪੰਦਰਾਂ ਸਾਲ ਉਮਰ ਬਤੀਤ ਕਰਕੇ ਗਈ ਉਹ, ਇੱਕ ਸੌ ਪੰਦਰਾਂ ਸਾਲ, ਤੇ ਇਹ ਵਾਅਦਾ ਲਿਆ ਸੀ, ਆਖਿਆ ਬਾਪੂ ਜ਼ਿੰਦਗੀ ਦੇ ਵਿੱਚ ਮੈਂ ਹੁਣ ਵਿਆਹ ਨਹੀਂ ਕਰਾਉਣਾ, ਇਹ ਤੇਰੇ ਨਾਲ ਮੈਂ ਵਾਅਦਾ ਕਰਦੀ ਹਾਂ, ਮੈਂ ਨਾ ਤੇਰੀ ਪੱਗ ਨੂੰ ਦਾਗ ਲੱਗਣ ਦਵਾਂਗੀ ਤੇ ਨਾ ਮੈਂ ਆਪਣੇ ਘਰ ਵਾਲੇ ਦੀ ਪੱਗ ਨੂੰ ਦਾਗ ਲੱਗਣ ਦਵਾਂਗੀ। ਇਹ ਵਾਅਦਾ ਹੈ, ਮੈਂ ਗੁਰੂ ਦੇ ਭਰੋਸੇ ਤੇ ਜ਼ਿੰਦਗੀ ਜਿਉਣ ਵਾਲੀ। ਤੇ ਅੱਜ ਵੀ ਜੀ ਦੋਵਾਂ ਦੀਆਂ ਸਮਾਧਾਂ ਇਕੱਠੀਆਂ ਉੱਥੇ ਰੋਪੜ ਦੇ ਵਿੱਚ ਬਣੀਆਂ ਹੋਈਆਂ। ਸੋ ਸਤਿਗੁਰੂ ਕਿਰਪਾ।